ਪੂਰੇ ਪੰਜਾਬ ਦੇ ਹਰ ਪਰਿਵਾਰ ਵਿੱਚ ਕੋਈ ਨਾ ਕੋਈ ਬਿਮਾਰ ਹੀ ਰਹਿੰਦਾ ਹੈ। ਕਈ ਕਈ ਦਿਨਾਂ ਤੱਕ ਬੁਖਾਰ ਚੜ੍ਹਦਾ ਰਹਿੰਦਾ ਹੈ। ਇਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਗਰੂਰ ਦੇ ਕਈ ਪਿੰਡਾਂ ਵਿੱਚ ਦਵਾਈ ਦਾ ਛਿੜਕਾਓ ਕੀਤਾ ਗਿਆ ਹੈ। ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਇਹ ਕਾਰਜ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਡਾਕਟਰ ਜਵੰਦਾ ਜੀ ਜਪਹਰ ਵੈਲਫੇਅਰ ਸੁਸਾਇਟੀ ਅਤੇ ਪੰਜਾਬ ਇਨਫੋਟੈਕ ਦੇ ਚੇਅਰਮੈਨ ਨੇ। ਉਹਨਾਂ ਦੀ ਟੀਮ ਨੇ ਸੰਗਰੂਰ ਦੇ ਕਈ ਪਿੰਡਾਂ ਦੇ ਵਿੱਚ ਫੋਗਿੰਗ ਮਸ਼ੀਨ ਦੇ ਨਾਲ ਛਿੜਕਾਓ ਕੀਤਾ ਹੈ। ਅੱਜ ਵੀ ਸੰਗਰੂਰ ਦੇ B S N L park ਦੇ ਵਿੱਚ ਉਹਨਾਂ ਦੀ ਟੀਮ ਨੇ ਛਿੜਕਾਓ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਸਾਰੇ ਪਾਸੇ ਇਸ ਦਾ ਛਿੜਕਾਓ ਨਹੀਂ ਕਰ ਸਕਦਾ, ਕਿਉਂਕਿ ਸੰਗਰੂਰ ਬਹੁਤ ਵੱਡਾ ਸ਼ਹਿਰ ਹੈ, ਇਸ ਦੇ ਵਿੱਚ ਕਈ ਪਿੰਡ ਆਉਂਦੇ ਨੇ। ਉਹਨਾਂ ਨੇ ਕਿਹਾ ਹੈ ਕਿ ਮੈਂ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਅਤੇ ਸੰਸਥਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਲੈਵਲ ਤੇ ਇਹ ਕੰਮ ਕਰਨ ਤਾਂ ਕਿ ਸੰਗਰੂਰ ਦੇ ਨਿਵਾਸੀ ਬਿਮਾਰੀਆਂ ਤੋਂ ਰਹਿਤ ਰਹਿ ਸਕਣ। ਉਹਨਾਂ ਨੇ ਕਿਹਾ ਹੈ ਕਿ ਸਾਰੇ ਪੋਲੀਟੀਕਲ ਲੀਡਰਾਂ ਨੂੰ ਸ਼ਹਿਰ ਦੇ ਵਸਨੀਕਾਂ ਦੇ ਨਾਲ ਖੜਨਾ ਚਾਹੀਦਾ ਹੈ, ਕਿਉਂਕਿ ਇਹਨਾਂ ਲੋਕਾਂ ਨੇ ਹੀ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ ਹੈ। ਇਸ ਕਰਕੇ ਰਾਜਨੀਤਿਕ ਲੀਡਰਾਂ ਦਾ ਇਹ ਫਰਜ਼ ਬਣਦਾ ਹੈ ਕਿ ਉਹ ਲੋਕਾਂ ਦੇ ਨਾਲ ਔਖੇ ਸਮੇਂ ਦੇ ਵਿੱਚ ਖੜਨ।
ਇਹ ਜਿਹੜਾ ਜ਼ਰੂਰੀ ਆ, ਅੱਜ ਜ਼ਰੂਰਤ ਹੈ ਇਸ ਚੀਜ਼ ਦੀ, ਕਿਉਂਕਿ ਤੁਹਾਨੂੰ ਪਤਾ ਜਿਹੜੀ ਇੱਕ ਬਹੁਤ ਗੰਦੀ ਬਿਮਾਰੀ ਅੱਜ ਕੱਲ੍ਹ ਅੱਜ ਫੈਲ ਰਹੀ ਅੱਜ ਕੱਲ੍ਹ, ਚਿਕਨਗੁਨੀਆ ਜਾਂ ਡੇਂਗੂ ਜਾਂ ਮਤਲਬ ਮੱਛਰ ਤੋਂ ਜਾਂ ਗੰਦਗੀ ਤੋਂ ਨਾ, ਤੇ ਉਹਦਾ ਉਹਦਾ ਬਹੁਤ ਪ੍ਰਭਾਵ ਪੈ ਰਿਹਾ ਸੀ ਸਾਡੇ ਹਲਕੇ ਤੇ। ਤੇ ਜੋ ਪ੍ਰਸ਼ਾਸਨ ਨੇ ਚਲੋ ਆਪਦਾ ਕਰ ਰਹੇ ਨੇ, ਪਰ ਫਿਰ ਵੀ ਪ੍ਰਸ਼ਾਸਨ ਜਿਹੜੇ ਹੈਗੇ ਨੇ ਉਹ ਇੰਨਾ ਨਹੀਂ ਕਰ ਸਕਦੇ, ਇੱਕਦਮ ਸਾਰੇ ਕਿਤੇ ਨਹੀਂ ਪਹੁੰਚ ਸਕਦੇ। ਤਾਂ ਕਿਤੇ ਨਾ ਕਿਤੇ ਆ ਕੇ ਜਿਹੜੇ ਅਸੀਂ ਸ਼ਹਿਰ ਵਾਸੀ ਹਾਂ ਜਾਂ ਅਸੀਂ ਸੰਗਰੂਰ ਦੇ ਵਾਸੀ ਹਾਂ, ਸਾਨੂੰ ਆਪ ਜ਼ਿੰਮੇਵਾਰੀ ਚੱਕਣੀ ਪੈਣੀ ਹੈ, ਸਾਨੂੰ ਆਪਦੇ ਲਈ ਕੰਮ ਕਰਨਾ ਪੈਣਾ। ਸੋ ਇਸ ਲਈ ਮੈਂ ਸਾਡੀ ਜਿਹੜੀ ਜੱਫਰ ਵੈਲਫੇਅਰ ਸੁਸਾਇਟੀ ਹੈ, ਜਿਹੜੇ ਵੀ ਉਹਦੇ ਸਾਡੇ ਮੈਂਬਰ ਨੇ, ਸਾਰੇ ਅਸੀਂ ਖੜੇ ਹਾਂ। ਅਸੀਂ ਬੈਠ ਕੇ ਇੱਕ ਦਿਨ ਡਿਸਕਸ ਕੀਤਾ ਵੀ ਯਾਰ ਦੇਖੋ, ਹੁਣ ਅੱਜ ਦੀ ਇਹ ਡਿਮਾਂਡ ਹੈ, ਅੱਜ ਦੀ ਇਹ ਲੋੜ ਹੈ ਵੀ ਆਪਾਂ ਜੇ ਹੁਣ ਨਾ ਕੀਤਾ ਫਿਰ ਕਦੋਂ ਕਰਾਂਗੇ? ਔਰ ਜਿਹੜੇ ਆਪਣੇ ਲੀਡਰ ਨੇ, ਪੋਲੀਟੀਕਲ ਲੀਡਰ ਨੇ, ਉਹਨਾਂ ਨੂੰ ਵੀ ਬੜੇ ਅਪੀਲ ਕਰਦੇ ਨੇ ਲੋਕ ਸਾਰੇ, ਹਨਾ, ਪਰ ਮੋਸਟਲੀ ਉਹ ਨਹੀਂ ਕੋਈ, ਤੁਹਾਨੂੰ ਪਤਾ ਅੱਜ ਕੱਲ੍ਹ ਬਿਜ਼ੀ ਹੁੰਦੇ ਨੇ। ਪਰ ਜਦੋਂ ਕੋਈ ਵੀ ਇੱਕ ਬੰਦਾ ਇਹੋ ਜਿਹੇ ਕੰਮ ਤੇ ਮੂਹਰੇ ਲੱਗਦਾ ਹੈ ਔਰ ਲੋਕ ਉਹਨੂੰ ਪਿਆਰ ਕਰਦੇ ਨੇ, ਤਾਂ ਫਿਰ ਉਦੋਂ ਜਿਹੜੇ ਪੋਲੀਟੀਕਲ ਲੀਡਰਸ ਹੁੰਦੇ ਨੇ, ਫਿਰ ਉਹ ਭੱਜਦੇ ਨੇ ਵੀ ਹਾਂ ਯਾਰ, ਸਾਨੂੰ ਵੀ ਇਹ ਪਿਆਰ ਮਿਲੇ, ਵੀ ਲੋਕ ਸਾਨੂੰ ਵੀ ਐਕਨੋਲਜ ਕਰਨ। ਸੋ ਮੈਂ ਇਸ ਲੈ ਕੇ ਇਸ ਬੀੜਾ ਚੱਕਿਆ ਸੀ, ਕੰਮ ਸ਼ੁਰੂ ਕਰਤਾ ਔਰ ਉਮੀਦ ਹੈ ਕਿ ਹੁਣ ਬਾਕੀ ਸਾਰੇ ਵੀ ਦੇਖ ਕੇ ਇਹਨੂੰ ਵਧੀਆ ਹੋਰ ਕਰਨਗੇ ਔਰ ਮੇਰੇ ਤੋਂ ਹੀ ਵਧੀਆ ਕੰਮ ਕਰਕੇ ਲੋਕਾਂ ਦੀ ਸੇਵਾ ਕਰਨਗੇ।
ਤੁਹਾਡੀ ਸੁਸਾਇਟੀ ਹੋਰ ਵੀ ਅ, ਪਿੰਡਾਂ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਵੇਂ ਲੇਡੀਜ਼ ਵਾਸਤੇ ਸਿਲਾਈ ਸੈਂਟਰ ਵਗੈਰਾ ਜੀ, ਉਸ ਨੂੰ ਕਿਸ ਤਰ੍ਹਾਂ ਦੇ?
ਸਰ, ਮ, ਸਾਡਾ ਇੱਕੋ ਇੱਕ ਮੋਟਿਵ ਹੈ ਕਿ ਅਸੀਂ ਜੋ ਕਰ ਸਕਦੇ ਹਾਂ, ਜਿੰਨਾ ਕਰ ਸਕਦੇ ਹਾਂ, ਆਪਦਾ ਤਨ, ਮਨ ਤੇ ਧਨ ਸਾਰਿਆਂ ਦੇ ਨਾਲ ਅਸੀਂ ਸੇਵਾ ਕਰ ਰਹੇ ਹਾਂ ਲੋਕਾਂ ਦੀ।
ਕਿਉਂਕਿ ਤੁਹਾਨੂੰ ਪਤਾ ਕਿਤੇ ਨਾ ਕਿਤੇ ਆ ਕਿ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੱਕ ਇਹੋ ਜਿਹਾ ਮੋੜ ਆਉਂਦਾ ਜਦੋਂ ਉਹਦੀ ਜ਼ਿੰਦਗੀ ਜਿਹੜੀ ਯੂ ਟਰਨ, ਕੋਈ ਟਰਨ ਲੈ ਜਾਂਦੀ ਹੈ ਪੂਰਾ। ਔਰ ਮੇਰੀ ਵੀ ਜ਼ਿੰਦਗੀ ਜਦੋਂ ਫਾਦਰ ਸਾਹਿਬ ਮੇਰੇ ਪਾਪਾ ਹੋਏ ਸੀ ਐਕਸਪਾਇਰ, ਉਸ ਤੋਂ ਬਾਅਦ ਇਹ ਟਰਨ ਆਇਆ, ਮੋੜ ਆਇਆ। ਔਰ ਮੈਂ ਫਿਰ ਉਸ ਤੋਂ ਬਾਅਦ ਲੋਕਾਂ ਦੇ ਲਈ ਜਿੰਨਾ ਪ੍ਰਮਾਤਮਾ ਮੈਨੂੰ ਬਖਸ਼ ਕਰਦਾ, ਜੋ ਪ੍ਰਮਾਤਮਾ ਮੇਰੇ ਤੋਂ ਕਰਾ ਸਕਦੇ ਨੇ, ਮਹਾਰਾਜ ਦੀ ਕਿਰਪਾ ਨਾਲ ਕਰਨ ਕਰਾਉਣ ਨਾਲ। ਮੈਂ ਹਮੇਸ਼ਾ ਕਹਿਣਾ, ਬੰਦਾ ਕੁਝ ਨਹੀਂ ਕਰ ਸਕਦਾ, ਬੰਦੇ ਦੇ ਹੱਥ ਕੁਝ ਨਹੀਂ ਹੈਗਾ, ਬੰਦਾ ਜ਼ੀਰੋ ਹੈ। ਕਰਨ ਕਰਾਉਣ ਵਾਲਾ ਮਹਾਰਾਜ ਨਹੀਂ, ਪ੍ਰਮਾਤਮਾ ਹੈ। ਔਰ ਉਹ ਮੈਂ ਮਹਾਰਾਜ ਨੂੰ ਆਹੀ ਕਹਿਣਾ ਕਿ ਬਸ ਆਈਂ ਕੰਮ ਕਰਾਉਂਦੇ ਰਹੋ, ਆਈਂ ਸੇਵਾ ਕਰਾਉਂਦੇ ਰਹੋ। ਸਿਲਾਈ ਸੈਂਟਰ ਚੱਲੇ, ਬੜੇ ਅੱਛੇ ਚੱਲ ਰਹੇ ਨੇ, ਬੜੇ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ। ਫਿਰ ਉਸ ਤੋਂ ਬਾਅਦ ਅਸੀਂ ਜਿਹੜੇ ਬਿਮਾਰੀਆਂ, ਕੈਂਸਰ ਦੀ ਬਹੁਤ ਨਾਮੁਰਾਦ ਬਿਮਾਰੀ ਹੈ, ਉਹਦੇ ਲਈ ਅਸੀਂ ਬਹੁਤ ਲੋਕਾਂ ਨੂੰ ਬਿਮਾਰੀ ਤੋਂ ਅਸੀਂ ਇਲਾਜ ਕਰਾ ਰਹੇ ਹਾਂ, ਰਾਸ਼ਨ ਜਾ ਰਿਹਾ। ਤੇ ਹੁਣ ਅੱਜ ਹੁਣ ਫੋਗਿੰਗ ਮਸ਼ੀਨ ਚੌਥਾ ਇੱਕ ਹੋਰ ਅਸੀਂ ਸ਼ੁਰੂ ਕਰ ਲਿਆ। ਔਰ ਬਖਸ਼ ਇਹ ਹੈ ਕਿ ਪਰਮਾਤਮਾ ਬਸ ਇਹ ਚੱਲਦੇ ਰਹਿਣ, ਬਾਬਾ ਇੰਨੀ ਕੁ ਬਖਸ਼ੀ ਕਿ ਮੈਂ ਕਰਦਾ ਰਹਾਂ ਬਸ, ਵੀ ਕਦੇ ਖਤਮ ਨਾ ਹੋਣ ਬਸ।
ਦੇਖੋ ਜੀ, ਅਸੀਂ ਡਾਕਟਰ ਮਿੰਕੂ ਜਵੰਦਾ ਜੀ ਦੀ ਟੀਮ ਦਾ ਇੱਕ ਹਿੱਸਾ ਬਣਿਆ। ਅਸੀਂ ਆਪਦੇ ਆਪ ਨੂੰ ਬਹੁਤ ਕਰਮ ਵਾਲੇ ਮੰਨਦੇ ਆ ਕਿ ਅਸੀਂ ਡਾਕਟਰ ਮਿੰਕੂ ਜਵੰਦਾ ਜੀ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ। ਤੇ ਡਾਕਟਰ ਮਿੰਕੂ ਜਵੰਦਾ ਜੀ ਪਿੰਡਾਂ ਦੇ ਵਿੱਚ ਜਿਵੇਂ ਸਿਲਾਈ ਸੈਂਟਰ ਉਹਨਾਂ ਨੇ ਬਲਕਿ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ, ਤਾਂ ਸਾਰੇ ਪਿੰਡਾਂ 'ਚ, ਕਿਉਂਕਿ ਉਹ ਗੁੜੀਆ ਸਿੱਖਦੀਆਂ ਤਾਂ ਉਹ ਆਪਣੇ ਪੈਰਾਂ ਭਰ ਕੇ ਤੇ ਖੜੇ ਹੁੰਦੇ ਨੇ, ਕਿਉਂਕਿ ਅੱਜ ਦੀ ਮਹਿੰਗਾਈ ਬਹੁਤ ਆ ਤੇ ਘਰ ਦੇ ਖਰਚ ਚਲਾਉਣੇ ਬੜੇ ਔਖੇ ਹੋ ਜਾਂਦੇ ਆ। ਤਾਂ ਮਿੰਕੂ ਜਵੰਦਾ ਜੀ ਦੀ ਉਹ ਸੋਚ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਤਾਂ ਰੁਜ਼ਗਾਰ ਜਿਵੇਂ ਦੇ ਰਹੇ ਹਾਂ ਬੱਚਿਆਂ ਨੂੰ, ਤੇ ਨਾਲ ਨਾਲ ਅਸੀਂ ਜਿਵੇਂ ਕੋਈ ਜ਼ਰੂਰਤਮੰਦ ਆ, ਕੋਈ ਬਿਮਾਰ ਆ, ਚਲੋ ਨਹੀਂ ਆਪਦਾ ਘਰ ਦਾ ਰਾਸ਼ਨ ਵੀ ਨਹੀਂ ਚੱਲਦਾ, ਤਾਂ ਡਾਕਟਰ ਮਿੰਕੂ ਜਵੰਦਾ ਜੀ ਟੀਮ ਇਕੱਠੀ ਹੋ ਕੇ ਉਸ ਪਰਿਵਾਰ ਨੂੰ ਰਾਸ਼ਨ ਉਪਲਬਧ ਕਰਾਉਂਦੇ ਆ। ਤੇ ਨਾਲ ਨਾਲ ਜਿਵੇਂ ਕੋਈ ਜ਼ਰੂਰਤਮੰਦ ਆ ਕਿਸੇ ਦਾ, ਚਲੋ ਜਮੀ ਕ- ਕਰ ਨਹੀਂ ਸਕਦਾ, ਜਿਵੇਂ ਪ- ਪਿਛਲੇ ਮੀਂਹ ਕਾਰਨ ਘਰ ਡਿੱਗਿਆ ਤੀ, ਤਾਂ ਡਾਕਟਰ ਮਿੰਕੂ ਜਵੰਦਾ ਜੀ ਨੇ ਉਸ ਪਰਿਵਾਰ ਨੂੰ ਛੱਤ ਬਣਾ ਕੇ ਤੇ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਤੇ, ਤਾਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਦੇਖਦੇ ਹੋਏ ਵੀ ਇਹ ਪੈਣਗੇ ਕਿੱਥੇ ਤੇ ਪੜ੍ਹਨਗੇ ਕਿੱਥੇ, ਕਿਉਂਕਿ ਅੱਜ ਕੱਲ੍ਹ ਬਿਨਾਂ ਪੜ੍ਹਾਈ ਤੋਂ ਕੁਝ ਵੀ ਨਹੀਂ ਹੈਗਾ, ਤਾਂ ਉਹਨਾਂ ਨੂੰ ਛੱਤ ਬਣਵਾ ਕੇ। ਤੇ ਮਿੰਕੂ ਜਵੰਦਾ ਜੀ ਸਮੇਂ-ਸਮੇਂ ਸਿਰ ਆਪਣਾ ਉਪਰਾਲੇ ਨੇ ਜਿਹੜੇ ਐਨ ਜੀ ਓ ਵੱਲੋਂ ਚੱਲਦੇ ਰਹਿੰਦੇ ਆ। ਤੇ ਜਿਵੇਂ ਅਸੀਂ ਪਹਿਲਾਂ ਮੈਡੀਕਲ ਕੈਂਪ ਲਾਏ ਨੇ, ਤਾਂ ਮੈਡੀਕਲ ਕੈਂਪਾਂ ਨੂੰ ਦੇਖਦੇ ਹੋਏ ਜਦੋਂ ਇਹ ਨਾ ਬਿਮਾਰੀ ਰੁਕਣ ਸਿਰ ਆ ਰਹੀ ਆ, ਤਾਂ ਕਿਤੇ ਨਾ ਕਿਤੇ ਅਸੀਂ ਹੁਣ ਇਹ ਫੋਗ ਡਰਿਲ ਦਾ ਵੀ ਕੰਮ ਸ਼ੁਰੂ ਕੀਤਾ ਹੈ। ਤਾਂ ਸ਼ਹਿਰ 'ਚ, ਵਾਰਡਾਂ 'ਚ, ਕਿਉਂਕਿ ਮਿੰਕੂ ਜਵੰਦਾ ਜੀ ਕੋਲੇ ਪਿੰਡਾਂ 'ਚ ਔਰ ਸ਼ਹਿਰਾਂ 'ਚ ਲੋਕ ਆਏ, ਘਰੇ ਆ ਕੇ ਉਹਨਾਂ ਨੇ ਕਿਹਾ ਵੀ ਜਵੰਦਾ ਸਾਹਿਬ, ਸਾਨੂੰ ਬੜੀ ਦਿੱਕਤ ਆ ਰਹੀ ਆ ਵੀ ਕੋਈ ਨਾ ਕੋਈ ਇੱਕ ਦੋ ਮਰੀਜ਼ ਨਾਲ ਦੇ ਨਾਲ ਬਿਮਾਰ ਹੋਈ ਜਾਂਦੇ ਨੇ ਮੁਹੱਲੇ 'ਚ। ਤਾਂ ਉਸੇ ਚੀਜ਼ ਨੂੰ ਦੇਖਦੇ ਹੋਏ ਡਾਕਟਰ ਮਿੰਕੂ ਜਵੰਦਾ ਨੇ ਫੌਰੀ ਤੌਰ ਤੇ ਐਕਸ਼ਨ 'ਚ ਆ ਕੇ ਤਾਂ ਸਾਡੀ ਜਿਹੜੀ ਟੀਮ ਆ ਉਸੇ ਦਿਨ ਤੋਂ ਕੰਮ ਸ਼ੁਰੂ ਕੀਤਾ ਹੈ ਤੇ ਲਗਾਤਾਰ ਚੱਲ ਰਹੀ ਆ। ਤੇ ਜਿੰਨਾ ਚਿਰ ਸਾਡੀ ਟੀਮ ਦਾ ਸਹਿਯੋਗ ਨਾਲ ਤੇ ਮਿੰਕੂ ਜਵੰਦਾ ਜੀ ਦੇ ਸਹਿਯੋਗ ਨਾਲ ਇਹ ਕੰਮ ਨੂੰ ਅਸੀਂ ਸਿਰੇ ਲੈ ਕੇ ਚੱਲਾਂਗੇ ਤੇ ਅਸੀਂ ਰੁਕਣ ਵਾਲੇ ਨਹੀਂ ਹੈਗੇ। ਕੋਈ ਵੀ ਕੰਮ ਕਰਦੇ ਹਾਂ ਤਾਂ ਲੰਮਾ ਸਮਾਂ ਅਸੀਂ ਉਸ ਚੀਜ਼ ਨੂੰ ਵਧੀਆ ਤਰੀਕੇ ਨਾਲ ਬਲਕਿ ਘਰੋਂ ਘਰੀ ਜਾ ਕੇ ਕਰਦੇ ਹਾਂ ਜੀ।
ਇੱਕ ਦਿਨ 'ਚ ਕਿੰਨੇ ਵਾਰਡ ਹੋਏ ਨੇ?
ਅਸੀਂ ਇੱਕ ਦਿਨ 'ਚ ਤਿੰਨ ਤੋਂ ਚਾਰ ਵਾਰਡ ਕਰ ਦਿੰਦੇ ਹਾਂ ਜੀ।
ਹੁਣ ਤੱਕ ਕਿੰਨੇ ਹੋ ਗਏ?
ਜਿਵੇਂ ਅਸੀਂ ਪਰਸੋਂ ਸ਼ੁਰੂ ਕਰਿਆ, ਅਠਾਰਾਂ ਨੰਬਰ ਕੀਤਾ ਤੇ ਕੱਲ ਬਾਈ, ਵੀਹ ਕੀਤਾ, ਤੇਈ ਕੀਤਾ, ਤੇ ਜਿਵੇਂ ਅੱਜ ਅਸੀਂ ਬੀਐਸਐਨਐਲ ਪਾਰਕ ਕੀਤਾ, ਤੇ ਹੁਣ ਅਸੀਂ ਇਹ ਤੋਂ ਬਾਅਦ ਗੁਰੂ ਨਾਨਕ ਕਲੋਨੀ ਕਰਾਂਗੇ ਤੇ ਥਲੇਸਵਾ ਕਰਾਂਗੇ, ਫਰੈਂਡਸ ਕਰਾਂਗੇ। ਤਾਂ ਅਸੀਂ ਤੀ- ਕੋਸ਼ਿਸ਼ ਕਰਦੇ ਵੀ ਜਿੰਨਾ ਏਰੀਆ ਨਿਬੜਦਾ ਨਿਬੜਦਾ, ਕਿਉਂਕਿ ਸਾਡੀ ਟੀਮ ਸਵੇਰੇ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਰੁਕਣ ਦਾ ਟਾਈਮ ਨਹੀਂ ਲੈਂਦੀ, ਤਾਂ ਫਿਰ ਚੱਲਦੀ ਰਹਿੰਦੀ ਆ। ਜਿੰਨਾ ਕੰਮ ਨਹੀਂ ਨਿਬੜਦਾ, ਜਿੰਨਾ ਹੁੰਦਾ ਵੱਧ ਤੋਂ ਵੱਧ ਨਿਬੇੜਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਇਹ ਮੱਛਰ ਆ, ਇਹ ਜਿੰਨਾ ਵਧੂਗਾ ਉਨਾ ਇਹ ਖਰਾਬ ਕਰਦੇ, ਇਹਨੂੰ ਠੱਲ ਪਾਉਣੀ ਬੜੀ ਜ਼ਰੂਰੀ ਹੈ ਜੀ।